ਅੰਮ੍ਰਿਤਸਰ ਦੀ ਕਿਓ ਮੰਡੀ ਚੌਂਕ ਵਿਖੇ ਮਿਊਸਪਲ ਕਾਰਪੋਰੇਸ਼ਨ ਵੱਲੋਂ ਇੱਕ ਪੁਰਾਣੀ ਬਿਲਡਿੰਗ ਨੂੰ ਤੋੜਨ ਦੀ ਕਾਰਵਾਈ ਕੀਤੀ ਗਈ। ਇਸ ਦੌਰਾਨ ਸਥਾਨਕ ਸੀਨੀਅਰ ਅਕਾਲੀ ਆਗੂ ਅਫਤਾਰ ਸਿੰਘ ਟਰੱਕਾ ਵਾਲਿਆਂ ਦੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏਗੇ। ਬਿਨਾਂ ਕਿਸੇ ਨੋਟਿਸ ਜਾਂ ਜਾਣਕਾਰੀ ਦੇ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਮੈਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਤੇ ਨਾ ਹੀ ਕਿਸੇ ਨੇ ਪਹਿਲਾਂ ਦੱਸਿਆ ਕਿ ਬਿਲਡਿੰਗ ਤੋੜੀ ਜਾ ਰਹੀ ਹੈ। ਮੈਂ ਕਾਰਪੋਰੇਸ਼ਨ ਅਧਿਕਾਰੀਆਂ ਨੂੰ ਕਈ ਵਾਰ ਫੋਨ ਵੀ ਕੀਤਾ ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਇਹ ਸਾਰੀ ਕਾਰਵਾਈ ਤੱਕੇ ਦੇ ਨਾਲ ਕੀਤੀ ਜਾ ਰਹੀ ਹੈ। ਇਸ ਦਾ ਮਕਸਦ ਸਿਆਸੀ ਰੰਜਸ਼ ਹੈ ਅਵਤਾਰ ਸਿੰਘ ਨੇ ਦੱਸਿਆ ਇਹ ਬਿਲਡਿੰਗ ਲਗਭਗ 40 ਸਾਲ ਪੁਰਾਣੀ ਹੈ ਅਤੇ ਉਹਨਾਂ ਦੇ ਪਰਿਵਾਰ ਨੂੰ ਇੱਥੇ 70 ਸਾਲ ਹੋ ਗਏ ਨੇ ਉਹਨਾਂ ਕਿਹਾ ਕਿ ਬਿਜਲੀ ਪਾਣੀ ਅਤੇ ਸਾਰੇ ਬਿਲਕੁਲ ਕਾਨੂੰਨੀ ਤਰੀਕੇ ਦੇ ਨਾਲ ਭਰੇ ਜਾਂਦੇ ਸੀ ਬਿਨਾ ਸੂਚਨਾ ਤੋਂ ਢੋਈ ਗਈ ਇਹ ਬਿਲਡਿੰਗ ਸਾਡਾ ਘਰ ਸੀ ਹੁਣ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਇਸ ਮਾਮਲੇ ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਵੀ ਸੁਣੋ ਵਲਜੀਤ ਸਿੰਘ ਅੱਗੀ ਗੱਲਬਾਤ ਹੀ ਹੋਈ ਹੈ ਗੱਲ ਇਹ ਆ ਕਿ ਇਹ ਚਲੰਦਾ ਸੀ ਸ਼ੈਲੀ ਸਾਨੂੰ ਜ਼ਾਬਦੀ ਸਿੰਘ ਆਪਣੇ ਮਹੰਤ ਲੈ ਲੈਂਦਾ ਚ ਇਹਨਾਂ ਨੇ ਜਗਾ ਲੈ ਕੇ ਬਣਾ ਲਈ ਆ ਔਰ ਇਹਨਾਂ ਨੇ ਸਾਨੂੰ ਕੰਫੀਡੈਂਸ ਹੀ ਲਿਆਂਦਾ ਵੀ ਅਸੀਂ 2 ਮਹੀਨਾ ਬੁਲਾਨੀ ਆ ਤੇ ਇਹਨਾਂ ਇਹਨਾਂ ਨੇ 5 ਮਹੀਨਾ ਬੁਲਾਈ ਆ 5 ਮਹੀਨਾ ਬਣਾਉਣ ਦੇ ਬਾਅਦ ਸੱਕਿਆ ਜਿਹੜੀਆਂ ਘਰਾਂ ਦੇ ਵਿੱਚ ਕਰੈਕ ਆ ਗਏ ਪਾੜ ਗਏ ਆ ਹਾਂਜੀ ਆਪਾਂ ਕਾਪਰੇਸ਼ਨ ਦੇ ਵਿੱਚ ਐਪਲੀਕੇਸ਼ਨ ਕਰਨ ਦੇ 15 20 ਦੀ ਦੇ ਚੁੱਕੇ ਆ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਪੂਰੇ ਮਹੱਲੇ ਉਹਦਾ ਐ ਸਾਡੀਆਂ ਦਵਾਈਆਂ ਆ ਕੋਈ ਸਹਾਈਨ ਦਿੱਤੇ ਆ ਸਾਡੇ ਨਹੀਂ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਕਿਉਂਕਿ ਇਹ ਇਹ ਆਪਣਾ ਹੱਥਰਾ ਨਾ ਡਲੇ ਆ ਕਿ ਸਾਡੀ ਚੱਲਦੀ ਨਹੀਂ ਫੇਸੇ ਦੀ ਗੱਲ ਹਾਂਜੀ ਜਿੱਦਲੀ ਤੋੜੀ ਗਈ ਹੈ ਇਹ ਬਿਲਡਿੰਗ ਤੋੜੀ ਗਈ ਹੈ ਆਪਣਾ ਇਹਨਾਂ ਦੀ ਸ਼ਹਿਰ ਦੇ ਨਾਲ ਤੋੜੀ ਗਈ ਹੈ ਜੀ ਸਿੱਧੀ ਗੱਲ ਹੈਗੀ ਆ ਕਾਪੀ ਸ਼ਹਿਰ ਨਾਲ ਤੋੜੀ ਗਈ ਹੈ ਔਰ ਕੋਈ ਨਾਣੀ ਬਿਲਡਿੰਗ ਬਣੀ ਹੈ ਜੀ ਇਹ ਮੰਤਾਂ ਦੀ ਜਗਾ ਇਹ ਮੰਤਾਂ ਦੀ ਜਗਾ ਕਾਪਰੇਸ਼ੀ ਨਹੀਂ ਜਗ੍ਹਾ ਨਹੀਂ ਹੈਗੀ ਜੇ ਕਾਪਰੇਸ਼ੀ ਹੀ ਹੋਵੇ ਤਾਂ ਟ੍ਰਾਂਸਪੋਰਟ ਦਾ ਕੰਮ ਕਿੱਥੇ ਕਰੇ ਹਾਂਜੀ ਟ੍ਰਾਂਸਪੋਰਟ ਦਾ ਕੰਮ ਹਾਂਜੀ ਇਹਨਾਂ ਦਾ ਰਾਇਦਾ ਨਹੀਂ ਹੈਗਾ ਕਨਸੈਪਟ 50-60 ਸਾਲ ਦਾ ਹੈਗਾ ਕੰਮ ਹਾਂਜੀ ਕੀ ਲੱਗਦਾ ਹੈ ਕਿ ਜਨਮ ਦੀ ਟੈਕ ਕਰ ਬਿਲਕੁਲ ਇਹ ਸਰ ਇਹਨੂੰ ਜਾਣ ਬੰਦ ਇਹ ਆਪਣਾ ਕਿਉਂ ਮੰਡੀ ਇਹੋ ਮੰਜੇ ਜਾਉਂਗਾ ਹਾਂਜੀ ਕਿਨਾਂ ਜਿਹੜਾ ਨੋਟਿਸ ਕੋਈ ਸਰ ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ ਇਹ ਰੈਸੀ ਏਰੀਆ 'ਚ 5 ਮੰਜ਼ਿਲਾ ਬਿਲਡਿੰਗ ਬਣੀ ਆ ਜਿੰਨਾ ਕਰਕੇ 6 ਕਰ ਨੁਕਸਾਨੇ ਗਏ ਆ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਹੈ ਜੀ ਖੁੱਲੇ ਆਮ ਕੰਮ ਚੱਲਦਾ ਪਿਆ ਵਾ ਤੇ ਜਿਹੜੀ ਬਿਲਡਿੰਗ ਇੱਕ ਮੰਜ਼ਲਾ ਵੀ ਨਹੀਂ ਹੈਗੀ ਗਰਾਉਂਡ ਫਲੋਰ ਹੈਗਾ ਵਾ ਜਿੱਥੇ ਕੋਈ ਕੋਈ ਕੰਮ-ਧੰਮ ਨਹੀਂ ਜਿੱਦੇ ਚੱਲਣ ਦੇ ਸਿਰਫ ਇੱਕ ਆਫਿਸ ਹੈਗਾ ਵਾ ਉਹਨੂੰ ਆਕੇ ਰਾਤ ਕੱਟ ਆ ਜਾਂਦੇ ਆ 4 ਵਜੇ 5 ਵਜੇ ਇਹ ਕਿਹੜੀ ਕਿੱਥੇ ਦੀ ਨਾਇਸ ਸਾਹਿਬੀ ਸਾਡੇ ਘਰ ਟੁੱਟ ਗਈ ਉਹਦਾ ਕੋਈ ਜ਼ਿੰਮੇਵਾਰ ਨਹੀਂ ਆ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਦੀ ਹੈ ਸਾਡਾ ਸੁੱਖ ਸ਼ਾਂਤੀ ਸਾਰਾ ਚੋ ਖੋ ਲਿਆ ਵਾ ਸਾਡੇ ਘਰ ਟੁੱਟ ਗਿਆ ਨਵੇਂ ਬਣਾਏ ਘਰ ਇਹਦੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਜਿਹੜੇ ਆ ਘਰ ਟੁੱਟੇ ਇਹਨਾਂ ਦੀ 5 ਮੰਜ਼ਲੇ ਬਿਲਡਿੰਗ ਵੀ ਢਾਈ ਜਾਵੇ ਹਾਂਜੀ ਇਹ ਉਹਨਾਂ ਦੀ 5 ਮੰਜ਼ਲੇ ਬਿਲਡਿੰਗ ਢਾਈ ਜਾਵੇ ਪਹਿਲਾਂ ਇਧਰ ਕਿ ਇਧਰ ਕਿਸ ਬេស ਤੇ ਆਇਆ ਕੀ ਨੋਟਿਸ ਹੈਗਾ ਵਾ ਕੀ ਕਾਰਵਾਈ ਹੈ ਕਿਹੜੇ ਕਾਗਜ਼ ਆ ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ ਕਿਹਕੇ ਕਾਰਜ ਮੌਜੂਦ ਹੈਗਾ ਮੈਨੂੰ ਸਿੰਘ ਜੀ ਹੈਗੀ ਇਹਨਾਂ ਕੋਈ ਆਪਣਾ ਇਹਦਾ ਨੋਟਿਸ ਪਈ ਤੋੜੀ ਗਈ ਹੈ ਹਾਂ ਜੀ ਇਹਨਾਂ ਨੂੰ ਇਹਨਾਂ ਨੂੰ ਇਨਫੋਰਮੇਸ਼ਨ ਇਹਦੀ ਸਿਲਿੰਡਰ ਨਹੀਂ ਸ਼ੈਲੀ ਦੀ ਭੇਜਾਂਗੇ ਨਾ ਹੋਰ ਐਨਓਸੀ ਆ ਨਾ ਸੀਐਲਯੂ ਆ ਨਾ ਇਹਨਾਂ ਕੀ ਕੋਈ ਜੀ ਨਹੀਂ ਕੋਈ ਬੇਕਸ਼ਾਈ ਨਹੀਂ ਆ ਕੋਈ ਨਹੀਂ ਕੋਈ ਨਹੀਂ ਸਾਡੇ ਸਾਰੇ ਕਾਗਜ਼ ਆ ਗਏ ਅਸੀਂ ਕਾਗਜ਼ ਦਿੱਤੇ ਆ ਆਪਾਂ ਹਾਈ ਕੋਰਟ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ ਬਿਲਕੁਲ ਚਲੋ ਜੀ ਇਹ ਬਸ ਕੁੱਤੇ ਦਾ ਬੇਕੋਤਾਂ ਦੇ ਸਾਹਮਣੇ ਜੋ ਕੀਤਾ ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ ਮੈਂ 20 ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਕਿ ਮੈਨੂੰ ਦੱਸਿਆ ਜਾਵੇ ਵੀ ਇਹ ਕਾਰਵਾਈ ਕਿਉਂ ਭਾਈ ਆ ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ ਤੜਕੇ 4:30 ਵਜੇ ਕਾਰਵਾਈ ਪੁੱਛਦਾ ਮਤਲਬ ਕੋਈ ਨਹੀਂ ਠੀਕ ਹੈ ਕਿ ਨਹੀਂ ਇਹ ਜੋ ਵੀ ਹੋਇਆ ਤੱਕਾ ਆਇਆ ਅਪੋਜੀਸ਼ਨ ਕਰਕੇ ਧੱਕਾ ਆਇਆ ਸਰਕਾਰਾਂ ਪਰ ਇੱਥੋਂ ਤੱਕ ਨਹੀਂ ਹੋਣੀ ਨਿੱਜੀ ਲੈਣ ਨੂੰ ਪਰ ਇਹਨਾਂ ਨੇ ਨਿੱਜੀ ਇਹ ਕਿੜ ਕੱਢੀ ਆ ਬਿਲਕੁਲ ਇਹ ਨਹੀਂ ਗੱਲ ਕਿੰਨੀ ਪੁਰਾਣੀ ਪੈਂਦੀ ਇਹ 40 ਸਾਲ ਪੁਰਾਣੀ ਜੀ ਵੈਸੇ ਸਾਨੂੰ 70 ਸਾਲ ਹੋ ਗਏ ਤੇ ਬਿੰਦਿਆਂ ਨੂੰ ਪਹਿਲਾਂ ਕਿਤੇ ਚਾਰ ਨਹੀਂ ਕੀ ਰਹਿ ਕੇ ਉਹ ਤੋੜਨਾ ਹੈ ਭਾਜੀ ਇਹ ਦੱਸਣਗੇ ਮੈਨੂੰ ਨਹੀਂ ਪਤਾ ਇਹ ਉਹ ਦੱਸ ਸਕਦੇ ਆ ਕੋਈ ਨਾ ਹਾਂ ਕਿਸੇ ਕਿਸੇ ਦਾ ਨਹੀਂ ਕੋਈ ਨੋਟਿਸ ਨਹੀਂ ਮੈਨੂੰ ਦਗਾਇਆ ਬਿਨਾਂ ਨੋਟਿਸ ਤੋਂ ਕਿੰਨੇ ਵੇਲੇ ਤੱਕ ਇਹ 4:30 ਵਜੇ ਤੜਕੇ ਇਹ ਉਹ ਤੇ ਕਾਰਸੇਂ ਦਾ ਦਸ ਦਿਨ ਨੋਟਿਸ ਦਿੱਤਾ ਤੇ ਕੋਈ ਇਹਦੇ ਕਿਸਮ ਦਾ ਵੀ ਮੈਂ ਖੁਦ ਲੈ ਕੇ ਦੇ ਗਿਆ ਵੀ ਕੋਈ ਤੁਹਾਡੇ ਮੈਂ ਕਿਹਦੇ ਕਾਰਸੇ ਦੀ ਹੈਗਾ ਮੈਂ ਹਾਲ ਨੂੰ ਸਾਭ ਲਿਓ ਇਹ ਕਹਿੰਦੇ ਦੇਖੋ ਮੈਂ ਆਰਟੀਆਈ ਪਾ ਕੇ ਅਧੋਰ ਕਾਰਡ ਬਣਾਇਆ ਸਾਰਾ ਲਾ ਕੇ ਦੇਖਿਆ ਵੀ ਆਹ ਕੋਤਾ ਢੀ ਨਹੀਂ ਹੈਗੀ ਕਿ ਕਿਸੇ ਹੋਰ ਦੀ ਜੰਗਾ ਸੀ ਉਹਦੇ ਕਿਰਾਏਦਾਰ ਆ ਫਿਰ ਵੇਖੋ ਕੀ ਫਿਰ ਚੱਲਦਾ ਕਿ ਬਲੈਕ ਹੀ ਹੋਇਆ ਸੀ ਤਾਂ ਫੋੜਾ ਮੇਰੀ ਤਾਂ ਫੋੜਾ ਕੰਮ ਆ ਮੇਰਾ ਇੱਥੇ ਅੱਜ ਦਾ ਛਤਾਰ ਕੀ ਵੀ ਜ਼ਿਆਦਾ ਹੈ ਤੇ ਛਤਾਰ ਜੂਨ ਲਾਪੀਆਂ ਪਾਣੀ ਜ਼ਿਆਦਾ ਹੋਇਆ ਉਹ ਮੈਂ ਉਹ ਕਰਉਣੇ ਆ ਕੰਮ ਸਾਰੇ ਇਹ ਵੀ ਕੋਈ ਗਣਾ ਹੋ ਗਿਆ ਦੱਸੋ ਜੀ ਮਤਲਬ ਬਿਜਲੀ ਆ ਫਿਲ ਵੀ ਤੁਹਾਡੇ ਨਾਂ ਤੇ ਸਭ ਕੋ ਸਾਡੇ ਨਾਂ ਤੇ ਬਿਜਲੀ ਦਾ ਕੀ ਟੈਲੀਫੋਨਾਂ ਦੇ ਕੀ ਪਾਣੀ ਦਾ ਕੀ ਸਾਰਾ ਕੋਈ ਮੇਰੇ ਨਾਲ ਮੇਰੇ ਬੇਟੇ ਦੇ ਨਾਂ ਬਿਨਾ ਦੱਸੇ ਹੀ ਇਸ ਤਰ੍ਹਾਂ ਕਾਰਵਾਈ ਕਿਤੇ ਤੁਸੀਂ ਹੁਣ ਕੁਝ ਅੱਗੇ ਕੀ ਮੰਗ ਕਰਦੇ ਸਾਹੀ ਮੈਂ ਅਸੀਂ ਦੇ ਹਾਈ ਕੋਰਟ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਵੀ ਘੇਰਾਗੇ ਤੇ ਸਾਨੂੰ ਦੱਸਿਆ ਜਾਵੇ ਵੀ ਟਾਇਆ ਕਿਉਂ ਉਠਾਇਆ ਤਾਂ ਕੋਈ ਕਾਰਨ ਨਹੀਂ ਦੱਸਿਆ ਗਿਆ ਸੰਭਾਈ ਦੀ ਦਿੱਤੇ ਆ ਜਿਹੜੀ ਮਾਮਲਾ ਜਿੱਥੋਂ ਮਾਮਲਾ ਜਿਹੜੀ ਵੀ ਵਾਰ ਲੋ ਤੁਸੀਂ ਕਿਹਾ ਇਹ ਜੀ ਕਿਉਂ ਮੰਡੀ ਚੌਕ ਵਿਖੇ ਇੱਕ ਨਗਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡੀਮੋਲਿਸ਼ ਕੀਤੀ ਗਈ ਸੀ ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਲਿਆ ਤੇ ਮੇਰਾ ਨਾਮ ਮਿਸਬੀਵ ਕੀਤਾ ਹੈ ਜੋ ਵੀ ਹੈ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਆਂ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ ਸਾਰਾ ਕੁਝ ਬਰੀਕੀ ਨਾਲ ਦੀ ਜਾਂਚ ਕਰਾਂਗੇ ਜੀ ਪਰ ਇਹ ਟ੍ਰਾਂਸਪੋਰਟ ਵਾਲੇ ਕਹਿੰਦੇ ਕਿ ਸਾਡੇ ਦੇਕਾਰ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੰਮ ਆਕੇ ਤਕ ਬਿਲਕੁਲ ਜੀ ਜੋ ਵੀ ਹੈ ਦੋਨਾਂ ਪਾਰਟੀਆਂ ਉਹ ਕੰਪਲੀਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ ਸਾਰੀ ਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਗਲਤ ਜਿਹੜੀ ਆਏ ਕੀਤੀ ਜਾ ਰਹੀ ਹੈ ਸਾਰਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕਿ ਜਾਇ ਸੀ ਦੇਖੋ ਜੀ ਪਹਿਲਾਂ ਦੇਖਾਂਗੇ ਬਣਾ ਰਹੇ ਸੀ ਨਹੀਂ ਬਣਾ ਰਹੇ ਸੀ ਸਾਰੀ ਗੱਲ ਦੀ ਕੋਖ ਕਰਾਂਗੇ ঠিক আছে ঠিক আছে